ਇਹ ਜੋ ਸਾਬਕਾ ਮੁੱਖ ਮੰਤਰੀ ਹੈ ਦਿੱਲੀ ਤੋਂ ਆਪ ਦੀ ਰਹੀ ਹੈ ਇਸ ਵੇਲੇ اپੋਜੀਸ਼ਨ ਦੀ ਉਥੇ ਲੀਡਰ ਆ ਆਦਸ਼ੀ ਉਹਨੇ ਗੁਰੂ ਸਬਾਨਾਂ ਦੇ ਖਿਲਾਫ ਬੜੀ ਭੱਦੀ ਸ਼ਬਦਾਲ ਵੀ ਵਰਤੀ ਜਿਹੜੀ ਸਾਡੇ ਇਥੇ ਬੁਰਣੀ ਜਿਹੜੀ ਆ ਉਹ ਠੀਕ ਨਹੀਂ ਗੱਲ ਕਰਨੀ ਤੇ ਵੇਖੋ ਉਥੇ ਸਰਕਾਰ ਨੇ ਬੀਜੇਪੀ ਨੇ ਸ਼ਾਸਨ ਰੱਖਿਆ ਇਹ ਗੁਰਪੁਰਬ ਤੇ ਦਿਨ ਦੇ ਸਰਪ੍ਰਸਤ ਕਰਕੇ ਸਾਰਾ ਸਿਸਟਮ ਨੂੰ ਇੱਕ ਚੰਗੇ ਤਰੀਕੇ ਦੇ ਨਾਲ ਉਹਨਾਂ ਕਿਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਸ਼ਹੀਦੀ ਆ ਇਹ ਸਨਮਾਨਨਯੋਗ ਆ ਉਹਨਾਂ ਦੇਸ਼ ਨੂੰ ਬਚਾਇਆ ਉੱਥੇ ਬਲੀਦਾਨ ਦਿੱਤਾ ਦਿੱਦੀ ਵੇਚ ਤੇ ਦੇਦੀ ਚ ਇਹਦੀ ਸ਼ਲਾਘਾ ਵੀ ਕਰਨੀ ਆ ਸਨਮਾਨਤ ਵੀ ਕਰਨਾ ਜਦੋਂ ਬੋਲਿਆ ਜਾਂਦਾ ਤੇ ਉਹ ਸਨਮਾਨਤ ਹੀ ਹੁੰਦੇ ਤੇ ਜਦੋਂ ਇਹ ਗੱਲ ਆਈ ਸੈਸ਼ਨ ਦੇ ਵਿੱਚ ਇਹਨੇ ਉੱਠ ਕੇ ਬੜੇ ਮਾੜੇ ਲੱਭ ਜੁ ਪਰਤੇ ਜਿਹਦੇ ਨਾਲ ਸਾਰੇ ਦੇਸ਼ ਵਿੱਚ ਸਾਰਿਆਂ ਦੇ ਮਨ ਚ ਬੜੀ ਵੱਡੀ ਠੇਸ ਪਹੁੰਚੀ ਕਿ ਜਿਹੜੀ ਏਡੇ ਵੱਡੇ ਮਹਾਪੁਰਖ ਜੋ ਸਾਡੇ ਗੁਰੂ ਨੇ ਉਹਨਾਂ ਦੀ ਛਿੱਧੀ ਨੂੰ ਇਸ ਤੀਕਿਆਂ ਲਫ ਜਿਹੜੇ ਵਰਤੇ ਨੇ ਬੜੀ ਮਾੜੀ ਗੱਲ ਆ ਉਹਦੇ ਰੋਸ وچੋਂ ਪਾਰਟੀ ਨੇ ਪ੍ਰੋਗਰਾਮ ਬਣਾਇਆ ਸਦਸ ਬੀਤ ਸਿੰਘ ਜੀ ਬਾਦਲ ਦਾ ਅੱਜ ਪ੍ਰੋਗਰਾਮ ਆ ਹੁਕਮ ਆਇਆ ਕਿ ਸਾਰੇ ਡਿਸਟ੍ਰਿਕਟ ਹੱਡਕੁਆਟਰਾਂ ਤੇ ਇਹ ਤਰਨੇ ਦਿੱਤੇ ਜਾਣ ਇਹ ਮੈਮੋਰੰਡਮ ਦਿੱਤੇ ਜਾਣ ਜਿਸ ਨੂੰ ਜਾ ਕੇ ਕਿ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਇਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਤੇ ਇਹਨੂੰ ਅਰੈਸਟ ਕਰਨਾ ਚਾਹੀਦਾ ਇਸ ਪ੍ਰੋਗਰਾਮ ਦੇ ਤਹਿਤ ਗਦਾਸਪੁਰ ਵਿੱਚ ਵੀ ਅਸੀਂ ਅੱਜ ਡੀਸੀ ਦਫ਼ਤਰ ਦੇ ਅੱਗੇ ਬੈਠੇ ਆ ਤੇ ਮੈਂ ਮੈਮ ਨੂੰ ਦੇਣਾ ਉਹਦੇ ਵਿੱਚ ਜਿਹੜੀਆਂ ਥੜੀਆਂ ਮੰਗਾ ਨੇ ਖਾਸ ਤੌਰ ਤੇ ਇਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਇਹਨੂੰ ਅਰੈਸਟ ਕਰਨਾ ਚਾਹੀਦਾ